ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ Ohi Saniana ਦੇ ਅਫੀਸ਼ੀਅਲ YouTube channel ਦੇ ਉੱਤੇ। ਤੇ ਅੱਜ ਸਾਡੇ ਨਾਲ ਵਿਨੋਦ ਕੈਰੋ ਜੀ ਮੌਜੂਦ ਨੇ ਤੇ ਇਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ ਤੇ ਰਕਤ ਕੈਂਪ ਦੇ ਉੱਤੇ ਗੱਲਬਾਤ ਕਰਨੀ ਹੈ ਸਾਰੀ ਆਪਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਭਾਜੀ?
ਬਹੁਤ ਵਧੀਆ, ਬਹੁਤ ਵਧੀਆ।
ਭਾਜੀ, ਜਿਵੇਂ ਸਾਨੂੰ ਪਤਾ ਹੀ ਹੈ ਵੀ ਤੁਸੀਂ ਆਏ ਵਾਰੀ ਪਿੰਡ ਦੇ ਵਿੱਚ ਖੂਨਦਾਨ ਕੈਂਪ ਲਾਉਂਦੇ ਹੋ।
ਜੀ।
ਇਹ ਤੁਹਾਡੇ ਦਿਮਾਗ 'ਚ ਥੋਟ ਕਿੱਦਾਂ ਆਉਂਦਾ ਵੀ ਇਹ ਲਾਣਾ ਹੈ ਤੇ ਆਪਾਂ ਲੋਕਾਂ ਦੀ ਸੇਵਾ ਕਰਨੀ ਹੈ?
ਇਹ ਬਾਈ 2019 ਚ ਮੇਰੀ ਜੁਆਇਨਿੰਗ ਹੋਈ ਸੀ ਚੰਡੀਗੜ੍ਹ।
ਹਾਂਜੀ।
ਉਹਦੇ ਤੋਂ ਬਾਅਦ ਨਾ ਰੈਗੂਲਰ ਮੈਂ ਫਤਿਹਗੜ੍ਹ ਸਾਹਿਬ ਜਾਂਦਾ।
ਠੀਕ ਹੈ ਜੀ।
ਹਰ ਮੱਸਿਆ ਤੇ ਤੇ ਜਦੋਂ ਸੰਗਰਾਂਦ ਹੁੰਦੀ ਹੈ ਉਧਰ।
ਹਾਂਜੀ ਹਾਂਜੀ।
ਉਹਦੇ ਤੋਂ ਬਾਅਦ ਜਦੋਂ ਮੈਂ ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਇਤਿਹਾਸ ਹੈ ਉਹ ਜਾਣਿਆ, ਮੈਨੂੰ ਲੱਗਾ ਵੀ ਜਿਹੜਾ ਆਪਣੇ ਵਾਲਾ ਜਿਹੜਾ ਏਰੀਆ ਹੈ, ਇਹਦੇ 'ਚ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਹੈ, ਉਹਦੇ ਬਾਰੇ ਲੋਕਾਂ ਨੂੰ ਬਹੁਤ ਘੱਟ ਪਤਾ ਹੈ।
ਹਾਂਜੀ। ਜੀ ਜੀ। ਹਾਂਜੀ।
ਤੇ ਫਿਰ 2021 ਦੇ ਵਿੱਚ ਸਾਡੇ ਮਾਈਂਡ 'ਚ ਇਹ ਥੋਟ ਆਇਆ ਵੀ ਖੂਨਦਾਨ ਕੈਂਪ ਲਾਇਆ ਜਾਏ, ਵੀ ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਇਹਦੇ ਤੋਂ ਵੱਡੀ ਕੋਈ ਆਪਣੀ ਦੇਣ ਨਹੀਂ ਹੋ ਸਕਦੀ ਕਿ ਆਪਾਂ ਉਹਨਾਂ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਖੂਨਦਾਨ ਕੈਂਪ ਲਾਈਏ।
ਜੀ। ਹਾਂਜੀ।
2022 ਦੇ ਵਿੱਚ ਅਸੀਂ ਪਹਿਲਾ ਖੂਨਦਾਨ ਕੈਂਪ ਲਾਇਆ ਸੀਗਾ।
ਠੀਕ ਹੈ ਜੀ।
ਤੇ ਇਹ ਜਿਹੜਾ ਵਿਚਾਰ ਹੈ, ਇਹ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਾ ਕੇ ਉਹਦੇ ਨਾਲ ਜੁੜਨ ਨਾਲ ਤੇ ਛੋਟੇ ਸਾਹਿਬਜ਼ਾਦੇ ਦੀ ਜਿਹੜੀ ਸ਼ਹਾਦਤ ਹੈ, ਉਹਨੂੰ ਦੇਖ ਕੇ ਸਾਡੇ ਦਿਮਾਗ ਦੇ ਵਿੱਚ ਆਇਆ।
ਹਾਂਜੀ। ਠੀਕ ਹੈ ਜੀ। ਮਤਲਬ ਇਹ ਤੁਸੀਂ ਆਏ ਸਾਲ ਲਾਉਂਦੇ ਹੋ ਜਾਂ ਮਤਲਬ ਉਹ 2022 ਚ ਹੀ ਲਾਇਆ ਸੀ?
ਨਹੀਂ ਵੀਰੇ, ਇਹ 2022 ਚੋਂ ਕੰਟੀਨਿਊਸਲੀ ਲੱਗ ਰਿਹਾ, 2023, 2024 ਤੇ ਐਤਕੀ 2025 ਦੇ ਵਿੱਚ ਚੌਥਾ ਖੂਨਦਾਨ ਕੈਂਪ ਲਾਵਾਂਗੇ।
ਅੱਛਾ, ਹੁਣ 4 ਸਾਲ ਹੋ ਗਏ ਤੁਹਾਨੂੰ ਲਾਉਂਦੇ।
ਹਾਂਜੀ, 4 ਸਾਲ ਲਗਾਤਾਰ ਹੋ ਗਏ, ਇਹ ਚੌਥੀ ਵਾਰ ਲਾਵਾਂਗੇ ਅਸੀਂ।
ਜਿਵੇਂ ਸਾਨੂੰ ਪਤਾ ਲੱਗਾ ਵੀ ਜਿਵੇਂ ਤੁਸੀਂ ਖੂਨਦਾਨ ਕੈਂਪ ਲਾਉਂਦੇ ਹੋ ਤੇ ਇਹਦੇ ਚ ਕਿਸੇ ਨੂੰ ਖੂਨ ਦੀ ਲੋੜ ਹੈ ਜਾਂ ਕੁਛ, ਤੁਸੀਂ ਉਹ ਵੀ ਪ੍ਰੋਵਾਈਡ ਕਰਾਉਂਦੇ ਹੋ?
ਜੀ। ਹਾਂਜੀ। ਇਹ ਉਹ ਇਹ ਜੀ ਉਵੇਂ ਤੇ ਜਦੋਂ ਆਪਾਂ ਬਲੱਡ ਕਿਸੇ ਨੂੰ ਕੀ ਲੋੜ ਹੈ, ਉਹਨੇ ਲੈਣਾ ਹੈ ਬਲੱਡ ਕਿਸੇ ਬਲੱਡ ਬੈਂਕ ਤੋਂ, ਤੇ 1100 ਰੁਪਇਆ ਜਿਹੜਾ ਟੈਸਟਿੰਗ ਚਾਰਜ ਹੁੰਦਾ ਉਹ ਲੈਂਦੇ ਆ।
ਉਹਦੇ ਕੋਈ ਚਾਰजेस ਰਹਿੰਦੇ ਆ ਕਿੱਦਾਂ? ਹਾਂਜੀ ਹਾਂਜੀ। ਜੀ। ਠੀਕ ਹੈ ਜੀ।
ਪਰ ਸਾਡੀ ਜੋ ਸੁਸਾਇਟੀ ਹੈ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਸਾਹਿਬਜ਼ਾਦਾ ਫਤਿਹ ਸਿੰਘ ਸੇਵਾ ਸੁਸਾਇਟੀ ਟੋਹਾਣਾ, ਆਪਾਂ ਇਹ ਉਪਰਾਲਾ ਕਰਦੇ ਹਾਂ ਕਿ ਜਿਹਨੂੰ ਖੂਨ ਦੀ ਲੋੜ ਹੈ, ਉਹ ਜੇ ਗਰੀਬ ਪਰਿਵਾਰ ਹੈ, ਉਹਦੇ ਤੋਂ 1100 ਰੁਪਇਆ ਵੀ ਨਹੀਂ ਦੇ ਹੁੰਦਾ, ਤੇ ਫਿਰ ਆਪਾਂ ਉਹਦੇ ਤੋਂ 1100 ਰੁਪਇਆ ਵੀ ਨਹੀਂ ਲੈਂਦੇ।
ਹੂੰ ਹੂੰ। ਜੀ। ਜੀ।
ਉਹਨੂੰ ਫ੍ਰੀ ਆਫ ਕੋਸਟ ਜੋ ਖੂਨ ਹੈ ਉਹ ਪ੍ਰੋਵਾਈਡ ਕਰਵਾਇਆ ਜਾਂਦਾ ਹੈ। ਭਾਵੇਂ ਉਹਨੂੰ 1 ਯੂਨਿਟ ਦੀ ਲੋੜ ਹੈ, ਭਾਵੇਂ 10 ਯੂਨਿਟ ਦੀ ਲੋੜ ਹੈ, ਉਹਨੂੰ ਫ੍ਰੀ ਆਫ ਕੋਸਟ ਮਿਲੇਗਾ
ਇਹ ਤੁਸੀਂ ਸਨਿਆਣੇ ਪਿੰਡ ਚ ਲਵਾਉਂਦੇ ਹੋ ਆਪਣਾ ਜਿਹੜਾ ਕੈਂਪ ਹੈ, ਤੇ ਪਿੰਡ ਵਾਲਿਆਂ ਵੱਲੋਂ ਪੂਰੀ ਸਹਾਇਤਾ ਮਿਲਦੀ ਹੈ?
ਜੀ। ਹਾਂਜੀ, ਪਿੰਡ ਵਾਲਿਆਂ ਵੱਲੋਂ ਚੰਗਾ ਉਪਰਾਲਾ ਹੁੰਦਾ ਹੈ ਜੀ।
ਜੀ।
ਜਿੰਨੀ ਕੁ ਅਸੀਂ ਸੋਚਦੇ ਹਾਂ ਪਿੰਡ ਵਾਲੇ ਸਾਡੀ ਹੈਲਪ ਕਰਨਗੇ, ਤੇ ਉਹਦੇ ਤੋਂ ਵੱਧ ਸਾਨੂੰ ਉਹਨਾਂ ਦਾ ਜਿਹੜਾ ਸਹਿਯੋਗ ਮਿਲਦਾ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਜੀ। ਤੇ ਇਸ ਵਾਰ ਤੁਸੀਂ ਪ੍ਰੋਗਰਾਮ ਥੋੜਾ ਵੱਡਾ ਵੀ ਕਰ ਰਹੇ ਹੋ ਵੀ ਸਕੂਲਾਂ ਦੇ ਬੱਚਿਆਂ ਦੀ ਪਾਰਟਿਸਪੇਟ ਵਗੈਰਾ ਵੀ ਸਿਸਟਮ ਕਰ ਰਹੇ ਹੋ, ਤੇ ਉਹਦੇ ਬਾਰੇ ਸਾਨੂੰ ਥੋੜਾ ਦੱਸੋ ਡਿਟੇਲ 'ਚ।
ਹਾਂਜੀ। ਐਕਚੁਅਲੀ ਵੀਰੇ, ਜਦੋਂ ਅਸੀਂ blood donation ਕੈਂਪ ਲਾਉਂਦੇ ਆ ਤੇ ਉਹਦੇ ਚ ਕੀ ਹੈ, ਡੋਨਰ ਆ ਗਿਆ, ਬਲੱਡ ਡੋਨੇਟ ਕੀਤਾ ਤੇ ਆਪਾਂ ਉਹਨੂੰ ਸਨਮਾਨਿਤ ਕਰਤਾ ਤੇ ਉਹ ਚਲਾ ਗਿਆ।
ਹਾਂਜੀ। ਜੀ। ਹਾਂਜੀ। ਜੀ।
ਐਤਕੀ ਸਾਡੇ ਦਿਮਾਗ ਦੇ ਵਿੱਚ ਇਹ ਥੋਟ ਆਇਆ ਕਿ ਸਾਹਿਬਜ਼ਾਦੇ ਦੀ ਸ਼ਹਾਦਤ ਬਾਰੇ ਲੋਕਾਂ ਨੂੰ ਪਤਾ ਲੱਗੇ ਤੇ ਸਕੂਲ ਤੋਂ ਬੈਟਰ ਉਹ ਨਹੀਂ ਹੋ ਸਕਦਾ ਕਿ ਆਪਾਂ ਬੱਚਿਆਂ ਨੂੰ ਇਹਦੇ ਵਿੱਚ ਇਨਵੋਲਵ ਕਰੀਏ।
ਹਾਂਜੀ। ਹਾਂਜੀ ਹਾਂਜੀ।
ਇਸ ਕਰਕੇ ਜਿਹੜਾ ਚੌਥਾ ਖੂਨਦਾਨ ਕੈਂਪ ਹੈ, ਇਹਦੇ ਵਿੱਚ ਅਸੀਂ ਐਤਕੀ ਤਿੰਨ ਜਿਹੜੇ ਪ੍ਰੋਗਰਾਮ ਹੈ ਉਹ ਨਾਲ ਆਰਗੇਨਾਈਜ਼ ਕਰਾਂਗੇ, ਜਿਹਦੇ ਵਿੱਚ ਲੈਕਚਰ ਹੋਏਗਾ ਬੱਚਿਆਂ ਦਾ, ਪੋਇਮ ਕੰਪੀਟੀਸ਼ਨ ਹੋਏਗਾ ਤੇ ਕੁਇਜ਼ ਕੰਪੀਟੀਸ਼ਨ ਹੋਏਗਾ।
ਜੀ। ਜੀ।
ਉਹ ਪਾਰਟਿਸਿਪੇਟ ਕਰਨਗੇ ਜੀ। ਐਤਕੀ ਅਸੀਂ ਪਿੰਡ ਦੇ ਸਕੂਲਾਂ ਨੂੰ ਇਨਵੋਲਵ ਕਰਾਂਗੇ, ਜਿਹਦੇ 'ਚ ਟੈਗੋਰ ਸਕੂਲ ਹੈ ਜੀ, ਅਕਾਲ ਅਕੈਡਮੀ ਸਨੀਆਣਾ,
ਠੀਕ ਹੈ ਜੀ। ਹਾਂਜੀ। ਜੀ।
ਆਪਣਾ ਸਰਦਾਰ ਮੇਹਰ ਸਿੰਘ ਗਰਲ ਸਕੂਲ ਹੈ ਜਿਹੜਾ ਉਹ ਹੋ ਗਿਆ, ਤੇ ਹਾਈ ਸਕੂਲ ਮੁੰਡਿਆਂ ਵਾਲਾ ਹੋ ਗਿਆ ਜੀ।
ਹਾਂਜੀ ਹਾਂਜੀ। ਜੀ। ਜੀ।
ਤੇ ਇਹ ਚਾਰ ਸਕੂਲ ਐਤਕੀ ਪਾਰਟਿਸਿਪੇਟ ਕਰਨਗੇ ਜੀ। ਇਹਨਾਂ 'ਚ ਅਸੀਂ ਤਿੰਨ ਏਜ ਗਰੁੱਪ ਦੇ ਅਕੋਰਡਿੰਗ ਇਹਨਾਂ ਨੂੰ ਕੰਪੀਟੀਸ਼ਨ ਦੇ ਵਿੱਚ ਪਾਰਟਿਸਿਪੇਟ ਕਰਵਾਵਾਂਗੇ ਬੱਚਿਆਂ ਨੂੰ, ਜਿਹਦੇ ਵਿੱਚ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਦੇ ਬੱਚਿਆਂ ਦਾ ਇੱਕ ਗਰੁੱਪ ਹੈ ਜੀ, ਛੇਵੀਂ ਤੋਂ ਲੈ ਕੇ ਅੱਠਵੀਂ ਕਲਾਸ ਤੱਕ ਦੇ ਬੱਚਿਆਂ ਦਾ ਇੱਕ ਗਰੁੱਪ ਹੋਏਗਾ, ਉਹਦੇ ਤੋਂ ਬਾਅਦ 9th ਤੋਂ ਲੈ ਕੇ ਤੇ ਪਲੱਸ 2 ਤੱਕ ਦੇ ਬੱਚਿਆਂ ਦਾ ਆਪਣਾ ਗਰੁੱਪ ਹੋਏਗਾ ਜੀ।
ਹਾਂਜੀ। ਠੀਕ ਹੈ ਜੀ। ਹਾਂਜੀ।
ਤੇ ਉਹ ਤਿੰਨੇ ਗਰੁੱਪ ਦੇ ਵਿੱਚ ਸਪੀਚ ਹੋ ਗਈ, ਲੈਕਚਰ ਯਾਨੀ, ਤੇ ਨਾਲ ਆਪਣਾ ਪੋਇਮ ਹੋ ਗਈ ਤੇ ਨਾਲ ਕੁਇਜ਼ ਹੋ ਗਈ ਜੀ।
ਜੀ।
ਤੇ ਜਿਹੜਾ ਸਾਡਾ ਵਿਸ਼ਾ ਰੱਖਿਆ ਹੈ ਉਹ ਸਿਰਫ ਸਾਕਾ ਚਮਕੌਰ ਦੀ ਗੜੀ ਤੇ ਸਾਕਾ ਫਤਿਹਗੜ੍ਹ ਸਾਹਿਬ, ਦੋਵਾਂ ਤੇ ਹੀ ਹੋਏਗਾ ਜੀ ਪ੍ਰੋਗਰਾਮ।
ਹਾਂਜੀ। ਮੈਂ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਪਹਿਲਾਂ ਤੁਸੀਂ ਇਕੱਲਾ ਖੂਨ ਖੂਨ ਵਾਲਾ ਦਾਨ ਵਾਲਾ ਸਿਸਟਮ ਰੱਖਦੇ ਸੀ, ਪਰ ਤੁਸੀਂ ਇਹ ਚੀਜ਼ ਸੋਚੀ ਵੀ ਜਿਸ ਵਾਸਤੇ ਅਸੀਂ ਰੱਖਿਆ ਵੀ ਉਹ ਉਹਨਾਂ ਬਾਰੇ ਕਿਸੇ ਨੂੰ ਪਤਾ ਵੀ ਹੋਣਾ ਜ਼ਰੂਰੀ ਹੈ ਵੀ ਇਹ ਚੀਜ਼ ਕਿਉਂ ਹੋਈ ਜਾਂ ਕਿਸ ਚੀਜ਼ ਤੇ ਯਾਦ ਕਰਕੇ ਰੱਖਿਆ ਆਪਾਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਕਿਉਂਕਿ ਜੇ ਇਤਿਹਾਸ ਨੂੰ ਪੜ੍ਹਿਆ ਜਾਵੇ ਵੀਰ, ਤੇ ਆਪਾਂ ਦੇਖਦੇ ਹਾਂ ਕਿ ਇੱਕ 7 ਸਾਲ ਦਾ ਛੋਟੇ ਸਾਹਿਬਜ਼ਾਦਾ, ਉਹਦੇ ਤੋਂ ਵੱਡੇ ਦੀ ਏਜ ਹੈ 9 ਸਾਲ।
ਜੀ। ਜੀ। ਜੀ।
7 ਤੇ 9 ਸਾਲ ਦੇ ਬੱਚੇ ਨੂੰ ਅੱਜ ਦੇ ਟਾਈਮ 'ਚ ਇਹ ਨਹੀਂ ਪਤਾ ਕਿ ਮੈਂ ਕੀ ਆਖਣਾ ਹੈ, ਕੀ ਕਹਿਣਾ ਹੈ।
ਬਿਲਕੁਲ।
ਉਹਨੂੰ ਆਪਾਂ ਇੱਕ ਟੋਫੀ ਦੇ ਕੇ ਆਪਣੀ ਗੱਲ ਮਨਵਾ ਸਕਦੇ ਹਾਂ, ਪਰ ਉਹਨਾਂ ਦੇ ਸਾਹਮਣੇ ਮੈਂ ਕਹਿੰਦਾ ਖਜ਼ਾਨਾ ਦੇ ਮੂੰਹ ਖੋਲ ਦਿੱਤੇ ਸੂਬਾ ਸਰਹੰਦ ਨੇ, ਪਰ ਉਹਨਾਂ ਨੇ ਆਪਣਾ ਸਿਦਕ ਨਹੀਂ ਹਾਰਿਆ।
ਜੀ ਬਿਲਕੁਲ। ਹਾਂਜੀ। ਬਿਲਕੁਲ।
ਉਹਨਾਂ ਨੇ ਮਨੁੱਖਤਾ ਲਈ ਆਪਣਾ ਬਲੀਦਾਨ ਦਿੱਤਾ ਹੈ।
ਜੀ ਜੀ।
ਤੇ ਉਹ 7 ਤੇ 9 ਸਾਲ ਦੇ ਸਾਹਿਬਜ਼ਾਦੇ ਦੀ ਜਦੋਂ ਆਪਾਂ ਸ਼ਹਾਦਤ ਨੂੰ ਪੜ੍ਹਦੇ ਹਾਂ ਨਾ, ਤੇ ਆਪਾਂ ਨੂੰ ਪਤਾ ਲੱਗਦਾ ਹੈ ਕਿ ਰੀਅਲਟੀ ਦੇ ਵਿੱਚ ਸ਼ਹਾਦਤ ਕੀ ਹੁੰਦੀ ਹੈ, ਤੇ ਇਹ ਬੱਚਿਆਂ ਦੇ ਵਿੱਚ ਜਾਏ।
ਹਾਂਜੀ ਹਾਂਜੀ। ਜੀ।
ਅੱਜ ਦੇਖਿਆ ਜਾਏ ਤੇ ਇਤਿਹਾਸ ਜਾਣੂ ਬਹੁਤ ਘੱਟ ਲੋਕ ਹੈ।
ਬਿਲਕੁਲ।
ਆਪਾਂ ਪੜ੍ਹਨਾ ਛੱਡਤਾ, ਆਪਾਂ ਇਤਿਹਾਸ ਨੂੰ ਸਮਝਦੇ ਨਹੀਂ।
ਹਾਂਜੀ।
ਆਪਾਂ ਸਿਰਫ ਤੇ ਸਿਰਫ ਦੇਖਿਆ ਜਾਏ, ਮੈਂ ਥੋੜੀ ਕੌੜੀ ਗੱਲ ਕਰੂੰਗਾ, ਆਪਾਂ ਲੰਗਰ ਦੀਆਂ ਸਿਰਫ ਪ੍ਰਸ਼ਾਦੇ ਤੇ ਦਾਲਾਂ ਤੱਕ ਹੀ ਸੀਮਿਤ ਰਹਿ ਗਏ ਹਾਂ, ਤੇ ਜਿਹੜਾ ਬੇਸਿਕਲੀ ਉਹਦੀ ਜਿਹੜੇ ਆਪਣੇ ਇਤਿਹਾਸ ਹੈ ਉਹਨੂੰ ਆਪਾਂ ਨਹੀਂ ਜਾਣਦੇ।
ਜੀ। ਜੀ।
ਆਪਾਂ ਗੁਰੂ ਘਰਾਂ 'ਚ ਜਾਂਦੇ ਹਾਂ, ਮੱਥੇ ਟੇਕਦੇ ਹਾਂ, ਦਰਸ਼ਨ ਕਰਦੇ ਹਾਂ, ਪਰ ਆਪਾਂ ਕਦੇ ਉਸ ਗੁਰੂ ਘਰ ਦੇ ਇਤਿਹਾਸ ਨੂੰ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ।
ਜੀ ਜੀ।
ਤੇ ਇਸ ਕਰਕੇ ਅਸੀਂ ਸੋਚਦੇ ਹਾਂ ਕਿ ਸਿਰਫ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਉੱਤੇ ਆਪਾਂ ਬਲੱਡ ਹੀ ਡੋਨੇਟ ਨਾ ਕਰੀਏ, ਸਗੋਂ ਆਪਾਂ ਉਹਨਾਂ ਦੇ ਇਤਿਹਾਸ ਨੂੰ ਜਾਣਨ ਦੀ ਕੋਸ਼ਿਸ਼ ਵੀ ਕਰੀਏ।
ਜੀ।
ਤੇ ਇਸ ਕਰਕੇ ਉਪਰਾਲਾ ਕੀਤਾ ਗਿਆ ਜੀ, ਜਿਹੜਾ ਕੁਇਜ਼ ਵਾਲਾ ਹੈ, ਪੋਇਮ ਵਾਲਾ ਹੈ ਤੇ ਲੈਕਚਰ ਵਾਲਾ ਹੈ।
ਵੀ ਇਹ ਹਜੇ ਮਤਲਬ ਤੁਸੀਂ ਇਸ ਸਾਲ ਸ਼ੁਰੂਆਤ ਕਰ ਰਹੇ ਹੋ ਚੀਜ਼ ਦੀ?
ਹਾਂਜੀ, ਇਹ ਪਹਿਲੀ ਵਾਰ ਹੋਏਗਾ ਜੀ।
ਮਤਲਬ ਇਸ ਤੇ ਤਿੰਨ ਚਾਰ ਸਕੂਲ ਤੁਸੀਂ ਉਹ ਕੀਤੇ ਨੇ ਵੀ ਉਹ ਜਦੋਂ ਆਣਗੇ ਉਹਨਾਂ ਨੂੰ ਟਰੋਫੀ ਵਗੈਰਾ, ਇਨਾਮ ਵਗੈਰਾ ਵੀ ਦਿੱਤੇ ਜਾਣਗੇ?
ਹਾਂਜੀ, ਏਜ ਗਰੁੱਪ ਦੇ ਅਕੋਰਡਿੰਗ ਉਹਨਾਂ ਨੂੰ ਪ੍ਰਾਈਜ਼ ਦਿੱਤਾ ਜਾਏਗਾ।
ਹਾਂਜੀ ਜੀ।
ਹਰ ਇੱਕ ਦੇ ਵਿੱਚ ਜਿਹੜਾ ਫਸਟ, ਸੈਕੰਡ, ਥਰਡ ਆਏਗਾ, ਉਸੇ ਹਿਸਾਬ ਨਾਲ ਪ੍ਰਾਈਜ਼ ਹੋਣਗੇ।
ਜੀ।
ਤਿੰਨ ਏਜ ਗਰੁੱਪ ਹੈ ਤੇ ਟੋਟਲ ਲਾ ਲਓ ਬਈ ਆਪਣੇ 9 ਪ੍ਰਾਈਜ਼ ਬਣਨਗੇ ਟੋਟਲ। ਤਿੰਨ ਸਪੀਚ ਵਾਲਿਆਂ ਦੇ ਹੋ ਗਏ, ਤਿੰਨ ਜਿਹੜੇ ਹੈ ਪੋਇਮ ਦੇ ਹੋ ਗਏ ਤੇ ਤਿੰਨ ਪ੍ਰਾਈਜ਼ ਆਪਣੇ ਕੁਇਜ਼ ਦੇ ਹੋ ਗਏ।
ਠੀਕ ਹੈ ਜੀ। ਮਤਲਬ ਤੁਹਾਨੂੰ ਇਹ ਲੱਗਦਾ ਵੀ ਹਾਂ ਵੀ ਇਹ ਸਭ ਤੋਂ ਵਧੀਆ ਤਰੀਕਾ ਵੀ ਇਹਦੇ ਨਾਲ ਕੁਝ ਬੱਚੇ ਖੂਨ ਡੋਨੇਟ ਵੀ ਕਰਨਗੇ ਕਿ ਜਿਨ੍ਹਾਂ ਨੂੰ ਇਤਿਹਾਸ ਬਾਰੇ ਨਹੀਂ ਪਤਾ ਜਾਂ ਜਿਨ੍ਹਾਂ ਨੂੰ ਪਤਾ ਹੈ ਉਹ ਜ਼ਿਆਦਾ ਵਧੀਆ ਤਰੀਕੇ ਨਾਲ ਦੱਸ ਸਕਣ, ਜਿਹੜੇ ਬੱਚੇ ਉੱਥੇ ਆਉਣਗੇ ਜਾਂ ਜਿਹੜੇ ਖੂਨਦਾਨ ਕਰਨ ਵਾਲੇ ਆਉਣਗੇ, ਉਹ ਚੀਜ਼ ਵੀ ਇਹ ਦਿਮਾਗ 'ਚ ਪਏਗੀ ਉਹਨਾਂ ਦੇ?
ਬਿਲਕੁਲ ਜੀ, ਬਿਲਕੁਲ। ਛੋਟੇ ਛੋਟੇ ਉਪਰਾਲੇ ਹੁੰਦੇ ਆ ਜੀ ਇਤਿਹਾਸ ਨੂੰ ਜਾਣਨ ਵਾਸਤੇ, ਸਮਝਾਉਣ ਵਾਸਤੇ।
ਬਿਲਕੁਲ ਜੀ। ਜੀ।
ਜਦੋਂ ਤੱਕ ਆਪਾਂ ਗੈਦਰਿੰਗ ਨਹੀਂ ਕਰਾਂਗੇ, ਤੇ ਗੈਦਰਿੰਗ ਦਾ ਆਪਾਂ ਨੂੰ ਇੱਕ ਮੋਟਿਵ ਵੀ ਚਾਹੀਦਾ ਹੈ, ਤੇ ਮੋਟਿਵ ਆਪਾਂ ਰੱਖਿਆ ਹੈ blood donation camp, ਖੂਨਦਾਨ ਕੈਂਪ ਲਾਵਾਂਗੇ।
ਹਾਂਜੀ। ਬਿਲਕੁਲ। ਜੀ ਬਿਲਕੁਲ।
ਖੂਨਦਾਨ ਕੈਂਪ ਦੇ ਥਰੂ 3 ਸਾਲ ਆਪਾਂ ਖੂਨਦਾਨ ਕੈਂਪ ਲਾਇਆ, ਐਤਕੀ ਆਪਣੇ ਦਿਮਾਗ ਦੇ ਵਿੱਚ ਇੱਕ ਨਈ ਚੀਜ਼ ਆਈ।
ਜੀ।
ਨੈਕਸਟ ਈਅਰ ਹੋ ਸਕਦਾ ਆਪਾਂ ਇਹਦੇ ਤੋਂ ਬੈਟਰ ਕੋਈ ਆਪਸ਼ਨ ਚੱਕ ਕੇ ਲਈਏ, ਤੇ ਨਾਲੇ ਆਪਾਂ ਸੋਚਦੇ ਹਾਂ ਸਾਹਿਬਜ਼ਾਦਿਆਂ ਦੇ ਬਾਰੇ ਬੱਚਿਆਂ ਨੂੰ ਪਤਾ ਵੀ ਲੱਗੇ, ਲੋਕਾਂ ਨੂੰ ਪਤਾ ਲੱਗੇ, ਸੰਗਤ ਨੂੰ ਪਤਾ ਲੱਗੇ।
ਜੀ ਬਿਲਕੁਲ ਬਿਲਕੁਲ।
ਇਹਦੇ ਨਾਲ ਨਾਲ ਲੋਕੀ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਆਪਣਾ ਬਲੱਡ ਡੋਨੇਟ ਵੀ ਕਰਨ।
ਜੀ ਬਿਲਕੁਲ। ਭਾਜੀ, ਜਿਵੇਂ ਆਪਾਂ ਦੇਖਦੇ ਹਾਂ ਆਪਣੇ ਸਮਾਜ ਦੇ ਵਿੱਚ ਇਹ ਭੇਦਭਾਵ ਵਾਲੀ ਬਹੁਤ ਚੀਜ਼ ਚੱਲਦੀ ਹੈ, ਜਿਵੇਂ ਤੁਸੀਂ ਵਿਨੋਦ ਕੁਮਾਰ ਕੈਰੋਂ ਜੀ ਹੋ ਤੇ ਤੁਹਾਨੂੰ ਕਈ ਵਾਰੀ ਇਹ ਚੀਜ਼ਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ ਵੀ ਯਾਰ ਤੂੰ ਬੌਨਾ ਬੰਦਾ ਹੈ ਜਾਂ ਤੂੰ ਕੈਰੋਂ ਹੈ, ਵੀ ਤੂੰ ਇਹ ਚੀਜ਼ਾਂ ਨੂੰ ਕਿਵੇਂ ਉਹ ਕਰ ਸਕਦਾ?
ਵੀਰੇ, ਤੇ ਆਪਣੀ ਸੋਚ ਹੈ।
ਹਾਂਜੀ।
ਜੇ ਤੇ ਕੋਈ ਇਹ ਗੱਲ ਆਖੇ ਬਈ ਜਿਹਨੇ ਸਿੱਖ ਧਰਮ ਦੇ ਵਿੱਚ ਜਨਮ ਲਿਆ ਹੈ, ਸਿੱਖਾਂ ਦੇ ਘਰ ਪੈਦਾ ਹੋਇਆ ਹੈ, ਉਹੀ ਸਿੱਖੀ ਨੂੰ ਫੋਲੋ ਕਰਦਾ ਹੈ, ਮੈਂ ਨਹੀਂ ਮੰਨਦਾ ਇਹਨਾਂ ਚੀਜ਼ਾਂ ਨੂੰ।
ਜੀ।
ਮੇਰਾ ਮੰਨਣਾ ਇਹ ਹੈ ਕਿ ਜਿੰਨੇ ਗੁਰੂ ਦੇ ਇਤਿਹਾਸ ਨੂੰ ਜਾਣ ਲਿਆ, ਜਿਨ੍ਹਾਂ ਨੇ ਉਹਨਾਂ ਦੀ ਕੁਰਬਾਨੀ ਨੂੰ ਸਮਝ ਲਿਆ, ਜਿਹੜਾ ਉਹਨਾਂ ਦੀ ਸ਼ਹਾਦਤ ਦੀ ਕਦਰ ਕਰਦਾ ਹੈ, ਉਹੀ ਸੱਚਾ ਸਿੱਖ ਹੈ। ਇਹ ਤੇ ਫਿਰ ਤੁਸੀਂ ਜੇ ਦੀਵਾਨ ਟੋਡਰਮਲ ਨੂੰ ਦੇਖੋਗੇ ਤੇ ਉਹ ਤੇ ਨਹੀਂ ਸੀ ਸਿੱਖ, ਉਹ ਤੇ ਨੋਰਮਲ ਉਹਨਾਂ ਦੀ ਕੁਰਬਾਨੀ ਹੈ, ਕਿਉਂਕਿ ਉਹ ਤੇ ਫਿਰ ਨਾ ਤੇ ਸਿੱਖ ਸੀਗਾ, ਨਾ ਉਹਦਾ ਪਰਿਵਾਰ ਸਿੱਖ ਸੀਗਾ, ਪਰ ਫਿਰ ਵੀ ਉਹਦਾ ਸਿੱਖ ਧਰਮ ਦੇ ਨਾਲ ਇੱਕ ਬਹੁਤ ਵੱਡਾ ਦੇਣ ਹੈ, ਉਪਰਾਲਾ ਹੈ।
ਬਿਲਕੁਲ। ਬਿਲਕੁਲ। ਉਹਨਾਂ ਦੀ ਤਾਂ ਬਹੁਤ ਵੱਡੀ ਕੁਰਬਾਨੀ ਉਹਨਾਂ ਦੀ। ਬਿਲਕੁਲ ਜੀ ਬਿਲਕੁਲ।
ਨਬੀ ਖਾਨ, ਗਿਨੀ ਖਾਨ ਨੂੰ ਦੇਖ ਲਓ ਤੁਸੀਂ, ਉਹ ਤੇ ਖਾਨ ਸੀਗੇ, ਪਰ ਫਿਰ ਵੀ ਉਹਨਾਂ ਨੇ guru gobind singh ji ਨਾਲ ਮੋਢੇ ਨਾਲ ਮੋਢਾ ਲਾ ਕੇ ਸ਼ਹਾਦਤਾਂ ਦਿੱਤੀਆਂ।
ਬਿਲਕੁਲ। ਵੀ ਜਦੋਂ ਵੀ ਸ਼ਹਾਦਤਾਂ ਦਾ ਨਾਮ ਆਉਂਦਾ ਹੈ, ਦੀਵਾਨ ਟੋਡਰਮੱਲ ਤਾਂ ਹੋਰ ਵੀ ਬਥੇਰੇ ਨੇ ਜੋ ਸਿੱਖ ਨਹੀਂ ਸੀ, ਉਹਨਾਂ ਦਾ ਨਾਮ ਪਹਿਲੇ ਆਧਾਰ ਤੇ ਆਉਂਦਾ।
ਬਿਲਕੁਲ ਜੀ, ਬਿਲਕੁਲ।
ਬਈ ਅੱਜ ਕੱਲ ਤਾਂ ਕੋਈ ਪੰਜੀ ਦੇ ਕੇ ਰਾਜੀ ਨਹੀਂ, ਦੀਵਾਨ ਟੋਡਰਮੱਲ ਨੇ ਤਾਂ ਬਹੁਤ ਸੋਨੇ ਦੀ ਮੋਹਰਾਂ ਰੱਖੀਆਂ ਸਨ।
ਇਹ ਤੇ ਹੈ ਹੀ ਜੀ, ਦਾਨ ਉਹੀ ਹੈ ਜੇ ਕਹਿੰਦੇ ਸੱਜੇ ਹੱਥ ਤੋਂ ਦਓ ਤੇ ਖੱਬੇ ਹੱਥ ਨੂੰ ਨਾ ਪਤਾ ਲੱਗੇ। ਪਰ ਅੱਜ ਕੱਲ ਆਪਾਂ ਦਾਨ ਜਿਹੜੇ ਪੱਥਰਾਂ ਦੀਆਂ ਵੱਡੀਆਂ ਵੱਡੀਆਂ ਪਲੇਟਾਂ ਲਵਾ ਲਈਆਂ ਨੇ ਵੀ ਦਾਨ ਕਰਕੇ ਫਲਾਣੇ ਨੇ ਇਹ ਮਕਾਨ ਬਣਾਤਾ ਜੀ, ਫਲਾਣੇ ਨੇ ਇਹ ਪਾਣੀ ਦੀ ਟੰਕੀ ਦਾਨ ਕੀਤੀ ਹੈ ਜੀ, ਇਹਨੇ ਵਾਟਰ ਕੂਲਰ ਦਾਨ ਕੀਤਾ ਹੈ ਜੀ।
ਬਿਲਕੁਲ ਜੀ ਬਿਲਕੁਲ। ਜੀ ਜੀ
ਆਪਾਂ ਹੁਣ ਨਾਂ ਲਗਵਾਉਣ ਲੱਗੇ, ਉਹਦੇ ਤੇ ਨਾਂ ਵੀ ਲਿਖਵਾਉਂਦੇ ਆ, ਪੰਖਿਆਂ ਤੇ ਲਿਖਵਾ ਦਾਂਗੇ।
ਪੱਖਿਆਂ ਦੇ ਨਾਮ ਲਿਖਾ ਲੈਂਦੇ ਆ, ਕੋਈ ਸੇਵਾ ਕਰਦਾ ਵੀ ਆਪਣਾ ਨਾਮ ਜ਼ਰੂਰ ਲਿਖਦਾ ਉੱਤੇ।
ਤੇ ਉਹ ਦਾਨ ਨਹੀਂ ਮੰਨਦੇ, ਉਹ ਨਾਂ ਹੈ ਜੀ, ਉਹਨੂੰ ਦਾਨ ਨਹੀਂ ਆਖ ਸਕਦੇ। ਦਾਨ ਤੇ ਉਹ ਹੈ, ਸਰਦਾ ਸਮਾਨ ਦਾਨ ਉਹ ਹੁੰਦਾ ਵਾ ਜਿਹਦਾ ਪਤਾ ਹੀ ਨਾ ਲੱਗੇ, ਸੱਜੇ ਤੋਂ ਦਿੱਤਾ ਤੇ ਖੱਬੇ ਹੱਥ ਨੂੰ ਨਾ ਪਤਾ
ਜੀ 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 ਨਹੀਂ, ਬਿਲਕੁਲ ਸਹੀ ਗੱਲ ਹੈ। ਜਿਵੇਂ ਤੁਹਾਨੂੰ ਕਈ ਬੰਦੇ ਡੋਨੇਟ ਪੈਸੇ ਵੀ ਕਰਦੇ ਆ ਸੇਵਾ 'ਚ ਵੀ ਆਪਣਾ, ਵੀ ਕਈ ਵਾਰੀ ਉਹ ਕਹਿੰਦੇ ਵੀ ਸਾਡਾ ਨਾਮ ਪਾ, ਜਾਂ ਕਈ ਵਾਰੀ ਕਹਿੰਦੇ ਵੀ ਸਾਡਾ ਨਾਮ ਨਹੀਂ ਹੋਣਾ ਚਾਹੀਦਾ, ਗੁਪਤ ਦਾਨ ਹੈ, ਇਹ ਚੀਜ਼ਾਂ ਵੀ ਹੁੰਦੀਆਂ ਨੇ।
ਜੀ। ਵੀਰ ਬਿਲਕੁਲ ਸਾਡੇ ਕੋਲੇ ਹਰ ਤਰ੍ਹਾਂ ਦਾ ਹੈ। ਜਿਹੜਾ ਕਹਿੰਦਾ ਨਾਂ ਲਿਖ ਦੋ, ਆਪਾਂ ਲਿਖ ਦਾਂਗੇ ਜੀ। ਜਿਹੜਾ ਕਹਿੰਦਾ ਨਹੀਂ ਗੁਪਤ ਦਾਨ ਰੱਖੋ, ਆਪਾਂ ਗੁਪਤ ਦਾਨ ਰੱਖਾਂਗੇ।
ਨਹੀਂ, ਕਈ ਵਾਰੀ ਇਹ ਚੀਜ਼ ਨਹੀਂ ਹੁੰਦੀ ਵੀ ਤੁਸੀਂ ਕਹਿੰਦੇ ਵੀ ਅਸੀਂ ਇਹ ਚੀਜ਼ 'ਚ ਤੁਹਾਡਾ ਨਾਮ ਨਹੀਂ ਪਾਣਾ, ਵੀ ਉਹ ਸੇਵਾ ਨਹੀਂ ਦਿੰਦੇ ਬਾਅਦ 'ਚ।
ਵੀਰ ਇਹ ਨਾ ਐਕਚੁਅਲੀ ਜਦੋਂ ਆਪਣੇ ਬਲਾਕ ਸਮਿਤੀ ਮੈਂਬਰ ਹੈ ਸਾਗਰ ਬਜਾਜ, ਪਹਿਲੇ blood donation camp ਦੇ ਵਿੱਚ ਉਹਨੇ 2500 ਰੁਪਇਆ ਅਨਾਉਂਸ ਕਰਵਾਇਆ ਸੀਗਾ, ਪਰ ਅੱਜ ਤੱਕ ਮੈਨੂੰ ਲੱਗਦਾ ਚੌਥਾ ਲਾਵਾਂਗੇ ਅਸੀਂ, ਚੌਥੇ ਤੱਕ ਵੀ ਹਾਲੇ ਤੱਕ ਉਹਨਾਂ ਦੀ ਸੇਵਾ ਨਹੀਂ ਆਈ।
ਹਾਂਜੀ ਹਾਂਜੀ ਜੀ। ਅੱਛਾ ਅੱਛਾ ਜੀ।
ਤੇ ਅਸੀਂ ਇਹੀ ਸੋਚਦੇ ਹਾਂ ਬਈ ਪਹਿਲੀ ਗੱਲ ਤੇ ਜੇ ਤੁਸੀਂ ਦਾਨ ਦਿੱਤਾ ਵਾ ਤੇ ਉਹਨੂੰ ਪਹੁੰਚਾਓ ਅਗਲੀ ਕਮੇਟੀ ਤੱਕ, ਉਹਨੂੰ ਦਿਓ, ਜਾਂ ਤੇ ਨਾਂ ਨਾ ਲਿਖਵਾਓ ਜਾਂ ਉਹਨਾਂ ਨੂੰ ਸੇਵਾ ਦਿਓ ਫਿਰ।
ਜੀ।
ਪਰ ਸਾਨੂੰ ਇਹ ਕੋਈ ਫਰਕ ਨਹੀਂ ਪੈਂਦਾ ਕਿਸੇ ਨੇ ਸੇਵਾ ਲਿਖਵਾਤੀ ਤੇ ਬਾਅਦ ਚ ਨਹੀਂ ਦਿੱਤੀ, ਅਸੀਂ ਉਹ ਜ਼ਿਆਦਾ ਇਹਨਾਂ ਸੇਵਾ ਦੇ ਉੱਤੇ ਉਹ ਨਹੀਂ ਕਰਦੇ, ਉਹ ਆਪਣੀ ਉਹਦੀ ਸੋਚ ਹੈ ਜੀ।
ਮਤਲਬ ਦਿਖਾਵਾ ਜ਼ਿਆਦਾ ਹੋ ਗਿਆ ਅੱਜ ਕੱਲ੍ਹ।
ਉਹ ਤੇ ਹੈ ਜੀ। ਆਪਾਂ ਇਹ ਕਹਾਂਗੇ ਕਿ 40% ਕੁ ਬੰਦਾ ਇਹ ਹੈ ਜੀ ਜਿਹੜਾ ਨਹੀਂ ਦਿਖਾਵਾ ਕਰਦਾ, ਉਹ ਸੱਚੀ ਸ਼ਰਧਾ ਨਾਲ ਉਹ ਸੇਵਾ ਕਰਦਾ ਹੈ ਜੀ।
ਜੀ।
ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਸਾਰੇ ਲੋਕੀ ਐਵੇਂ ਦੇ ਆ, ਕੁਝ ਹੈ ਵਧੀਆ ਵੀ ਬਹੁਤ ਹੈ।
ਬਿਲਕੁਲ ਬਿਲਕੁਲ। ਨਹੀਂ, ਪਿੰਡ ਆਪਣਾ ਜਿਹੜੀ ਪੰਚਾਇਤ ਹੈ, ਪੰਚਾਇਤ ਵੱਲੋਂ ਕੈਂਪ ਨੂੰ ਕੋਈ ਹੈ ਮਤਲਬ ਯੋਗਦਾਨ? ਸਰਪੰਚ ਸਾਹਿਬ ਹੋ ਗਏ ਜਾਂ ਆਪਣੀ ਪੰਚਾਇਤ ਹੋ ਗਈ।
ਵੀਰ ਹਰ ਸਾਲ ਆਪਾਂ ਪੰਚਾਇਤ ਨੂੰ ਸੱਦਾ ਲਾਉਂਦੇ ਆ ਜੀ, ਸਰਪੰਚ ਤੋਂ ਲੈ ਕੇ ਮੈਂਬਰ ਆਫ ਪੰਚਾਇਤ ਤੱਕ ਆਪਾਂ ਫੋਨ ਕਰਦੇ ਆ।
ਜੀ ਜੀ
ਤੇ ਇਹ ਨਹੀਂ ਕਿ ਇੱਕ ਵਾਰ ਫੋਨ ਕਰਦੇ ਆ, ਦੋ ਦੋ ਤਿੰਨ ਤਿੰਨ ਵਾਰ ਫੋਨ ਕੀਤਾ ਜਾਂਦਾ ਹੈ ਜੀ।
ਜੀ।
19 ਮੈਂਬਰ ਆਫ ਪੰਚਾਇਤ ਸਨੀਆਣਾ ਹੈਗੇ ਜੀ, ਇੱਕ ਸਰਪੰਚ ਹੋ ਗਿਆ, ਬਲਾਕ ਸਮਿਤੀ ਮੈਂਬਰ ਹੋ ਗਿਆ, ਜ਼ਿਲ੍ਹਾ ਪਾਰਸ਼ਦ ਨੂੰ ਵੀ ਅਸੀਂ ਫੋਨ ਕਰਦੇ ਆ।
ਹਾਂਜੀ ਹਾਂਜੀ ਜੀ ਜੀ।
ਸਰਪੰਚ ਆਉਂਦਾ ਹੈ ਜੀ, 5-10 ਮਿੰਟ ਲਾਉਂਦੇ ਆ ਜੀ, ਉਹਦੇ ਤੋਂ ਬਾਅਦ ਉਹ ਚੱਲ ਜਾਂਦੇ ਆ।
ਠੀਕ ਹੈ। ਹੂੰ। ਜੀ
ਮੈਂਬਰ ਆਫ ਪੰਚਾਇਤ ਮੈਨੂੰ ਨਹੀਂ ਲੱਗਦਾ ਕਦੇ 19 ਦੇ 19 ਮੈਂਬਰ ਪਹੁੰਚੇ ਹੋਣ blood donation camp ਦੇ ਵਿੱਚ। ਇੱਕ ਦੋ ਆ ਜਾਂਦਾ ਜੀ, ਉਹ ਸਾਡੇ ਮੂੰਹ ਨੂੰ ਆਉਂਦੇ ਆ ਜੀ, ਜੋ ਸਾਡੇ ਨਾਲ ਜੁੜੇ ਆ ਜਾਂ ਸਾਡੇ ਸੰਗਠਨ ਨਾਲ ਜੁੜੇ ਆ ਜਾਂ ਸਾਡੇ ਕੰਮ ਨਾਲ ਜੁੜੇ ਆ, ਉਹ ਜ਼ਰੂਰ ਆਉਂਦੇ ਆ ਜੀ।
ਜੀ
ਉਹ ਮੈਂਬਰ ਆਫ ਪੰਚਾਇਤ ਦੇ ਤੌਰ ਤੇ ਨਹੀਂ ਆਉਂਦੇ, ਉਹ ਐ ਜੇ ਸਾਡੇ ਰਿਲੇਸ਼ਨ ਦੇ ਤੌਰ ਤੇ ਆਉਂਦੇ ਆ। ਪਰ ਜੇ ਮੈਂ ਬਿਨਾਂ ਕਿਸੇ ਲਾਗ ਲਪੇਟ ਤੋਂ ਆਖਾਂ ਤੇ ਪੰਚਾਇਤ ਦਾ ਇਹ ਹੈ ਜੀ ਬਹੁਤ ਘੱਟ ਸਹਿਯੋਗ ਹੈ। ਅਸੀਂ ਪੰਚਾਇਤ ਤੋਂ ਕਦੇ ਆਰਥਿਕ ਸਹਿਯੋਗ ਨਹੀਂ ਮੰਗਿਆ।
ਜੀ
ਅਸੀਂ ਇਹ ਚਾਹੁੰਦੇ ਹਾਂ ਜੀ ਪੰਚਾਇਤ ਸਿਰਫ ਮੋਢੇ ਨਾਲ ਮੋਢਾ ਲਾ ਕੇ ਖੜੀ ਹੋ ਜੇ, ਆਏ ਪੰਚਾਇਤ 19 ਮੈਂਬਰ ਹੋਣ, ਇੱਕ ਸਰਪੰਚ ਹੋਵੇ, ਬਲਾਕ ਸਮਿਤੀ ਮੈਂਬਰ ਹੋਵੇ, ਖੜੇ ਹੋਣ ਤੇ ਦੂਜੇ ਜਿਹੜੇ ਦੂਜੇ ਪਿੰਡਾਂ ਚੋਂ ਬਲੱਡ ਡੋਨਰ ਆਉਂਦੇ ਆ ਡੋਨੇਟ ਕਰਨ ਬਲੱਡ, ਉਹਨਾਂ ਨੂੰ ਵੀ ਚੰਗਾ ਲੱਗੇ ਵੀ ਸਨਿਆਣੇ ਪਿੰਡ ਦੀ ਪੰਚਾਇਤ ਸੰਗਠਨ ਦੇ ਨਾਲ ਖੜੀ ਹੈ।
ਜੀ।
ਸਾਨੂੰ ਸਿਰਫ ਪੰਚਾਇਤ ਤੋਂ ਇੰਨੀ ਕੁ ਹੀ ਉਮੀਦ ਹੁੰਦੀ ਹੈ।
ਬਿਲਕੁਲ ਜੀ ਬਿਲਕੁਲ।
ਪਰ ਜੇ ਪੰਚਾਇਤ ਇਹ ਸੋਚੇ ਉਹਨਾਂ ਤੋਂ ਅਸੀਂ ਕੋਈ ਇਕਨੋਮਿਕਲੀ ਬੈਨੀਫਿਟਸ ਲੈਣਾ ਹੈ, ਉਹ ਅਸੀਂ ਕਦੇ ਸੋਚਿਆ ਵੀ ਨਹੀਂ ਤੇ ਨਾ ਕਦੇ ਸੋਚਾਂਗੇ। ਆਪਣੀ ਸ਼ਰਧਾ ਦੇ ਅਕੋਰਡਿੰਗ ਪੰਚਾਇਤ ਹੈਲਪ ਕਰੇ, ਉਹ ਉਹਦੀ ਮਰਜ਼ੀ ਹੈ ਜੀ, ਪਰ ਅਸੀਂ ਧੱਕਾ ਕਦੇ ਨਹੀਂ ਕੀਤਾ।
ਜੀ।
ਇਹ ਸਰਪੰਚ ਨੂੰ ਵੀ ਅਸੀਂ ਹਰ ਸਾਲ ਇਹੀ ਕਹਿੰਦੇ ਆ, ਬਾਈ ਤੁਸੀਂ ਆਓ, ਤੁਸੀਂ ਪਾਰਟਿਸਿਪੇਟ ਕਰੋ, ਤੁਸੀਂ ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਖੜੇ ਹੋ। ਪਰ ਜੇ ਉਹ ਇਹ ਸੋਚਦੇ ਆ ਬਈ ਨਹੀਂ ਜੀ ਅਸੀਂ ਜਾਵਾਂਗੇ, ਸਾਨੂੰ ਦੋ ਪੈਸੇ ਦੇਣੇ ਪੈਣੇ ਆ, ਤੇ ਪੈਸਿਆਂ ਦੇ ਲਈ ਅਸੀਂ ਨਹੀਂ ਕਦੇ ਪੰਚਾਇਤ ਨੂੰ ਬੁਲਾਇਆ।
ਜੀ।
ਪੰਚਾਇਤ ਇੱਕ ਮੋਜਿਜ ਹੁੰਦੀ ਹੈ ਜੀ ਪਿੰਡ ਦੀ, ਉਹਨਾਂ ਦਾ ਫਰਜ਼ ਵੀ ਹੈ, ਰਿਸਪੌਂਸਿਬਿਲਿਟੀ ਵੀ ਹੈ, ਜ਼ਰੂਰਤ ਵੀ ਹੈ ਜੀ।
ਬਿਲਕੁਲ ਜੀ, ਬਿਲਕੁਲ। ਨਹੀਂ, ਤੁਹਾਨੂੰ ਨਹੀਂ ਲੱਗਦਾ ਜਿਵੇਂ ਸਾਰਾ ਪਿੰਡ ਜਾਂ ਪੰਚਾਇਤ ਜੇ ਇਹ ਚੀਜ਼ ਨੂੰ ਜ਼ਿਆਦਾ ਸਹਿਯੋਗ ਦੇਵੇ ਤੇ ਇਹ ਚੀਜ਼ ਬਹੁਤ ਅੱਗੇ ਜਾ ਸਕਦੀ?
ਬਾਈ ਮੇਰਾ ਮੰਨਣਾ ਹੈ ਕਿ blood donation camp, health checkup camp ਹੋ ਗਏ, ਇਹ ਪੰਚਾਇਤ ਦੀ ਰਿਸਪੌਂਸਿਬਿਲਿਟੀ ਵੀ ਹੈ।
ਜੀ।
ਦੂਜੀ ਗੱਲ, ਸਮਾਜਿਕ ਜਿਹੜੇ ਉਪਰਾਲੇ ਹੁੰਦੇ ਆ, ਸਵੱਛਤਾ ਅਭਿਆਨ ਲਾ ਲਓ ਜਾਂ ਫਿਰ ਕੋਈ ਅਵੇਅਰਨੈਸ ਕੈਂਪ ਲਾਉਂਦੇ ਆ ਆਪਾਂ ਪਿੰਡਾਂ ਦੇ ਵਿੱਚ, ਇਹ ਤੇ ਉਵੇਂ ਪੰਚਾਇਤ ਦਾ ਕੰਮ ਹੀ ਪੰਚਾਇਤ ਦਾ ਹੈ ਜੀ।
ਹਾਂਜੀ। ਜੀ। ਬਿਲਕੁਲ ਜੀ, ਬਿਲਕੁਲ।
ਪਰ ਮੇਰਾ ਮੰਨਣਾ ਇਹ ਕਿ ਜੇ ਕੋਈ ਸੰਗਠਨ ਇਹਦੇ ਬਾਰੇ ਉਪਰਾਲਾ ਕਰ ਰਿਹਾ ਵਾ ਤੇ ਪੰਚਾਇਤ ਉਹਦੇ ਨਾਲ ਖੜੀ ਜ਼ਰੂਰ ਹੋਵੇ। ਉਹਨਾਂ ਦਾ ਫਰਜ਼ ਹੈ, ਉਹਨੂੰ ਆਉਣਾ ਚਾਹੀਦਾ ਵਾ, ਨਾਲ ਖੜਾ ਹੋਣਾ ਚਾਹੀਦਾ ਵਾ।
ਜੀ।
ਤੇ ਕਈ ਵਾਰ ਆਪਾਂ ਨੂੰ ਇਕਨੋਮਿਕਲੀ ਵੀ ਲੋੜ ਨਹੀਂ ਹੁੰਦੀ, ਬੰਦੇ ਦੀ ਲੋੜ ਹੁੰਦੀ ਹੈ। ਬਲੱਡ donation ਕੈਂਪ ਦੇ ਵਿੱਚ ਤੇ ਵੀਰ ਤੁਹਾਨੂੰ ਵੀ ਪਤਾ ਹੈ, ਬੰਦੇ ਦੀ ਜ਼ਰੂਰਤ ਹੈ, ਇਕਨੋਮਿਕਲੀ ਬਾਅਦ ਦੇ ਵਿੱਚ ਸਿਸਟਮ ਹੁੰਦਾ
ਜੀ। ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ। ਜਿਵੇਂ ਇਸ ਸਾਲ ਤੁਸੀਂ ਇਹ ਚੀਜ਼ ਦੀ ਸ਼ੁਰੂਆਤ ਕਰ ਰਹੇ ਹੋ ਜੀ, ਵੀ ਇਹ ਚੀਜ਼ ਵਧੀਆ ਬੈਟਰ ਰਹਿ ਗਈ, ਬੱਚਿਆਂ ਨੇ ਵਧੀਆ ਆਪਣਾ ਆਡੀਸ਼ਨ ਸਾਰੇ ਵਧੀਆ ਕੀਤਾ, ਵੀ ਅਗਲੇ ਸਾਲ ਤੁਸੀਂ ਇਸ ਤੋਂ ਬੈਟਰ ਕਰੋਗੇ?
ਜੀ। ਜੀ ਬਿਲਕੁਲ ਜੀ, ਐਤਕੀ ਅਸੀਂ ਪਿੰਡਾਂ ਦੇ ਸਕੂਲਾਂ ਨੂੰ ਸੱਦਾ ਦਿੱਤਾ ਵਾ।
ਜੀ ਜੀ।
ਜੇ ਸਾਨੂੰ ਲੱਗਾ ਕਿ ਲੋਕਾਂ ਦਾ ਜਿਹੜਾ ਇੰਟਰਸਟ ਹੈ ਉਹ ਚੰਗਾ ਹੈ ਐਤਕੀ, ਤੇ ਨੈਕਸਟ ਈਅਰ ਅਸੀਂ ਸੋਚਦੇ ਹਾਂ ਕਿ ਨੇੜੇ ਨੇੜੇ ਜਿਹੜੇ ਸ਼ਹਿਰ ਲੱਗਦੇ ਆ ਆਪਣੇ, ਨੇੜੇ ਨੇੜੇ ਦੇ ਜਿਹੜੇ ਪਿੰਡ ਹੈ, ਕਿਉਂਕਿ ਸਨੀਆਣਾ ਪਿੰਡ ਇੱਕ ਸੈਂਟਰਲ ਪਿੰਡ ਹੈਗਾ ਜੀ, ਇਹਦੇ ਨੇੜੇ ਨੇੜੇ 6-7 ਪਿੰਡ ਆਪਣੇ ਲੱਗਦੇ ਆ।
ਇੰਟਰਸਟ ਵੱਧ ਰਿਹਾ। ਹਾਂਜੀ। ਹਾਂਜੀ। ਜੀ। ਬਿਲਕੁਲ ਜੀ, ਬਿਲਕੁਲ। ਹਾਂਜੀ।
ਇੱਕ ਦੇਖਿਆ ਜਾਏ ਤੇ ਉਕਲਾਣਾ ਸ਼ਹਿਰ ਨੇੜੇ ਲੱਗਦਾ ਵਾ ਆਪਣੇ।
ਹਾਂਜੀ।
ਤੇ ਨੈਕਸਟ ਈਅਰ ਅਸੀਂ ਸੋਚਦੇ ਹਾਂ ਕਿ ਸਾਰੇ ਪਿੰਡਾਂ 'ਚ ਸਕੂਲਾਂ ਨੂੰ ਸੱਦੇ ਦਿੱਤੇ ਜਾਣ ਤੇ ਸ਼ਹਿਰ ਦੇ ਵਿੱਚ ਜਿੰਨੇ ਉਕਲਾਣੇ ਸ਼ਹਿਰ ਦੇ ਵਿੱਚ ਸਕੂਲ ਹੈ ਉਹਨਾਂ ਨੂੰ ਸੱਦਾ ਦਿੱਤਾ ਜਾਏ ਤੇ ਇੱਕ ਲਾਰਜ ਸਕੇਲ ਤੇ ਇਹ ਕੰਮ ਅੱਗੇ ਵਧਾਇਆ ਜਾਵੇ।
ਬਿਲਕੁਲ। ਜੀ।
ਤਾਂ ਹੀ ਇਸ ਕਰਕੇ ਅਸੀਂ ਇਸ ਸਾਲ ਸਿਰਫ ਪਿੰਡ ਦੇ ਸਕੂਲਾਂ ਨੂੰ ਸੱਦਿਆ ਵਾ। ਨੈਕਸਟ ਈਅਰ ਅਸੀਂ ਇਲਾਕੇ ਦੇ ਸਾਰੇ ਸਕੂਲਾਂ ਨੂੰ ਇਨਵੀਟੇਸ਼ਨ ਦੇਵਾਂਗੇ ਤੇ ਥੋੜਾ ਪ੍ਰੋਗਰਾਮ ਨੂੰ ਹੋਰ ਵੱਡਾ ਕਰਨ ਦੀ ਕੋਸ਼ਿਸ਼ ਕਰਾਂਗੇ।
ਹਾਂਜੀ। ਤੇ ਇਸ ਸਾਲ ਜਿਹੜਾ ਤੁਸੀਂ ਪ੍ਰੋਗਰਾਮ ਕਰ ਰਹੇ ਹੋ ਆਪਣਾ, ਕਿਹੜੀ ਤਰੀਕ ਨੂੰ, ਕਿੰਨੇ ਵਜੇ, ਵੀ ਉਹਦੇ ਬਾਰੇ ਥੋੜਾ ਦੱਸੋ।
ਹਾਂਜੀ, ਇਸ ਬਾਰੇ ਮੈਂ ਸੰਗਤ ਨੂੰ ਦੱਸਣਾ ਚਾਹੂੰਗਾ ਕਿ ਇਹ ਜਿਹੜਾ blood donation ਕੈਂਪ ਹੈ, ਚੌਥਾ ਖੂਨਦਾਨ ਕੈਂਪ, ਇਹ ਜੀ 21 ਤਰੀਕ ਦਸੰਬਰ 21 ਤਰੀਕ ਨੂੰ ਜੈ ਬਜਰੰਗ ਧਰਮਸ਼ਾਲਾ ਦੇ ਵਿੱਚ ਲਾਇਆ ਜਾ ਰਿਹਾ ਹੈ ਜੀ।
ਹਾਂਜੀ। ਜੀ।
ਇਹਦਾ ਜੋ ਸਮਾਂ ਰਹੇਗਾ ਉਹ ਹੈ ਜੀ 9 ਤੋਂ ਲੈ ਕੇ 2 ਵਜੇ ਤੱਕ।
ਠੀਕ ਹੈ ਜੀ।
ਇਹਦੇ ਚ ਦੋ ਪ੍ਰੋਗਰਾਮ ਨਾਲ ਨਾਲ ਚੱਲਣਗੇ ਜੀ, ਇੱਕ ਤੇ blood donation ਕੈਂਪ ਚੱਲੇਗਾ ਜੀ ਤੇ ਇੱਕ ਬੱਚਿਆਂ ਦਾ ਜਿਹੜਾ ਆਪਣਾ ਪ੍ਰੋਗਰਾਮ ਹੈ ਉਹ ਚੱਲੇਗਾ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਦੋਵੇਂ ਪੈਰਲਲੀ ਚੱਲਣਗੇ ਬਲੱਡ ਡੋਨਰ ਸਾਡੇ ਕੋਲੇ ਹੁਣ ਤੱਕ ਦੀ ਜਿਹੜੀ ਲਿਸਟ ਬਣੀ ਹੈ ਜੀ, ਉਹ 50 ਦੇ ਨੇੜੇ ਤੇੜੇ ਡੋਨਰ ਸਾਡੇ ਕੋਲੇ ਨਾਂ ਨੋਟ ਕਰਵਾ ਚੁੱਕੇ ਨੇ।
ਜੀ। ਅੱਛਾ ਜੀ।
ਫਿਰ ਵੀ ਤੁਹਾਡੇ ਚੈਨਲ ਦੇ ਰਾਹੀਂ ਕੋਈ ਵੀਡੀਓ ਦੇਖ ਕੇ ਜੇ ਕੋਈ ਵੀਰ ਬਲੱਡ ਡੋਨਰ ਡੋਨੇਟ ਕਰਨਾ ਚਾਹੁੰਦਾ ਵਾ, ਆਪਣਾ ਨਾਂ ਦਰਜ ਕਰਾਉਣਾ ਚਾਹੁੰਦਾ ਵਾ, ਤੇ ਉਹ ਤੁਹਾਨੂੰ ਵੀ ਨਾਂ ਨੋਟ ਕਰਵਾ ਸਕਦਾ ਹੈ ਜੀ।
ਜੀ। ਜੀ।
ਕਿਉਂਕਿ ਜਿੰਨੇ ਵੱਧ ਤੋਂ ਵੱਧ ਡੋਨਰ ਹੋਣਗੇ ਤੇ ਅਸੀਂ ਮੰਨਦੇ ਆ ਕਿ ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਨੂੰ ਓਨੀ ਵੱਡੀ ਸ਼ਰਧਾਂਜਲੀ ਸਮਰਪਣ ਸਾਡਾ ਹੋ ਸਕਦਾ ਹੈ।
ਜੀ ਜੀ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ 21 ਦਸੰਬਰ 2025 ਨੂੰ ਬਲੱਡ ਕੈਂਪ ਜਿਹੜਾ ਆਪਣਾ ਸਨਿਆਣੇ ਪਿੰਡ ਜੈ ਬਜਰੰਗ ਧਰਮਸ਼ਾਲਾ 'ਚ ਲੱਗਣਾ ਹੈ ਤੇ ਚੌਥਾ ਬਲੱਡ ਕੈਂਪ ਲੱਗਿਆ ਜਾਏਗਾ। ਜੇ ਇਸ ਤੋਂ ਇਲਾਵਾ ਕੋਈ ਹੋਰ ਵੀ ਵੀਰ ਭਰਾ ਭੈਣ ਸਾਡੇ ਜੋ ਕੋਈ ਨਾਮ ਲਿਖਾਉਣਾ ਚਾਹੁੰਦਾ ਹੋਵੇ, ਖੂਨਦਾਨ ਕਰਨਾ ਚਾਹੁੰਦਾ ਹੋਵੇ ਤੇ ਉਹ ਸਾਨੂੰ ਦੱਸ ਸਕਦਾ, ਅਸੀਂ ਉਹਨਾਂ ਦਾ ਨਾਮ ਲਿਖ ਸਕਦੇ ਹਾਂ। ਜਾਂ ਕੋਈ ਵੀ ਇਸ ਜਿਹੜੀ ਪ੍ਰਤੀਯੋਗਿਤਾ ਹੋਣੀ ਹੈ ਜਿਹੜੀ ਬੱਚਿਆਂ ਦੀ, ਜਾਂ ਇਹਨਾਂ ਸਕੂਲ ਤੋਂ ਇਲਾਵਾ ਵੀ ਕੋਈ ਬੱਚਾ ਪ੍ਰੋਗਰਾਮ ਕਰਨਾ ਲੈਣਾ ਚਾਹੁੰਦਾ ਹੋਵੇ ਤੇ ਉਹ ਬੱਚਾ ਆਪਣਾ ਨਾਮ ਲਿਖਾ ਸਕਦਾ ਹੈ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।